ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼੍ਰੀ ਗੋਇੰਦਵਾਲ ਸਾਹਿਬ ਪਹੁੰਚੇ ਹਾਂ ਦੋਸਤੋ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਸੇਵਕ ਦੇ ਕੋਲੇ ਆਏ ਹਾਂ ਦੋਸਤੋ, ਜਿੱਦਾਂ ਕਿ ਆਪਾਂ ਹਰ ਵਾਰ ਦੀ ਤਰ੍ਹਾਂ ਦੋਸਤੋ ਅਪਡੇਟ ਇਸ ਘਰੋਂ ਦਿੰਦੇ ਰਹਿੰਦੇ ਹਾਂ ਤੁਹਾਨੂੰ। ਤੇ ਅੱਜ ਵੀਰ ਗੁਰਸੇਵਕ ਦੋਸਤੋ ਦੋ ਪਸ਼ੂ ਲੈ ਕੇ ਆਇਆ, ਦੋਵੇਂ ਦੋਸਤੋ ਮੱਝਾਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ ਵੀਰ ਸੇਵਕ ਦੇ ਨਾਲ ਪੂਰੀ ਗੱਲ- ਗੱਲਬਾਤ ਆ ਜਿਹੜੀ ਦੋਸਤੋ ਆਪਾਂ ਕਰ ਲੈਂਦੇ ਆ, ਠੀਕ ਆ, ਤੇ ਪੂਰੀ ਡਿਟੇਲ ਲੈ ਲੈਂਦੇ ਆ। ਸੋ ਕੀ ਦੁੱਧ ਆ, ਕੀ ਮਿਲਕ ਰਿਕਾਰਡ ਆ, ਕਦੋਂ ਦੀਆਂ ਸੂਈਆਂ ਨੇ, ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਸੇਵਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਚੰਗੇ, ਠੀਕ ਠਾਕ। ਅੱਛਾ ਗੁਰਸੇਵਕ, ਦੋ ਪਸ਼ੂ ਵਿਕਾਊ ਅੱਜ ਤੇ ਦੋਵੇਂ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ।
ਹਾਂਜੀ ਵੀਰ ਜੀ। ਹਾਂਜੀ ਹਾਂਜੀ, ਤਾਜ਼ੀਆਂ ਸੂਈਆਂ ਵੀਰ ਜੀ।
ਠੀਕ ਹੈ ਜੀ। ਤੇ
ਬਾਕੀ ਆਪਦੇ ਵੀਰਾਂ ਨੇ ਸਮਝਣਾ ਵੇਖਣੀਆਂ ਵਾ।
ਆਹ ਠੀਕ ਆ, ਤੇ ਕਰੀਏ ਸ਼ੁਰੂਆਤ ਵੀਰ ਗੁਰਸੇਵਕ।
ਹਾਂਜੀ
ਦੋ ਮੱਝਾਂ ਪ੍ਰੋਪਰ ਡਿਟੇਲ ਜਿਹੜੀ ਆ ਦੇ ਦਿਓ, ਕਿੰਨਵੇਂ ਸੂਏ ਸੂਈਆਂ, ਕੀ ਮਿਲਕ ਰਿਕਾਰਡ ਆ।
ਹਾਂਜੀ ਹਾਂਜੀ, ਕਰੋ ਵੀਰ ਜੀ।
ਸੋ ਦੋਸਤੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਆ। ਗੁਰਸੇਵਕ ਭਾਈ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ, ਕੀ ਇਸ ਮੱਝ ਦੀ ਡਿਟੇਲ ਆ?
ਇਹ ਵੀਰ ਜੀ ਉਹਨਾਂ ਦੇ ਦੂਜੇ ਸੂਏ ਆਖੀ ਆਪਾਂ ਨੂੰ, ਕੋਈ ਵੀਰ ਆਪਦੀ ਤੀਜੇ ਸੂਏ ਸਮਝੇ ਜਾਂ ਆਪਦੀ ਸਮਝਣਾ ਵੀਰ ਕੋਈ ਵੀ ਜਿੰਨੇ ਕਰਨੀ ਆ, ਠੀਕ ਹੈ ਨਾ ਵੀਰ ਜੀ।
ਅੱਛਾ ਜੀ, ਹਾਂਜੀ ਹਾਂਜੀ ਹਾਂ
ਤੇ ਦੁੱਧ ਜਿਹੜਾ ਇਹਦੇ ਥੱਲੇ ਆ, ਸੱਚਾ ਦੁੱਧ ਜਿਹੜਾ ਸੱਚਾ ਦੱਸਣਾ ਵਾ, ਉਹ ਦਸ ਲੀਟਰ ਹੋਊਗਾ, ਦੋ ਟਾਈਮ ਚੋਕੇ ਲੈ ਜੇ।
ਹਾਂਜੀ, ਹੂੰ
ਜੇ ਝੂਠ ਵਾਲਾ ਦੁੱਧ ਦੱਸਣਾ ਤੇ ਭਾਵੇਂ ਬਾਰਾਂ ਲੀਟਰ ਮੰਨ ਲੇ ਕੋਈ ਵੀਰ,
ਹੂੰ ਬਿਲਕੁਲ।
ਠੀਕ ਆ ਸੰਧੂ ਸਾਹਿਬ।
ਨਹੀਂ, ਆਪਾਂ ਸੱਚਾ ਹੀ ਚਵਾਉਣਾ ਜੀ ਸਾਰਿਆਂ ਨੂੰ।
ਸੱਚਾ ਦੁੱਧ ਜਿਹੜਾ ਵੀਰ ਜੀ ਸੰਧੂ ਸਾਹਿਬ ਦੇ ਥੱਲੇ ਦਸ ਲੀਟਰ ਆ, ਜਿਹੜਾ ਮਰਜ਼ੀ ਆਣ ਕੇ ਵੀਰ ਦੋ ਟਾਈਮ ਤੋਂ ਟਾਈਮ ਆਣ ਕੇ ਆਪਦੇ ਲੀਟਰ ਮਾਰ ਲਏ।
ਠੀਕ ਆ ਜੀ।
ਹਾਂਜੀ
ਤੇ ਸੂਆ ਦੂਜਾ ਸੂਈ ਹੈ?
ਵੀਰ ਜੀ, ਉਹਨਾਂ ਦੂਜਾ ਦੱਸਿਆ ਵਾ, ਤੁਸੀਂ ਤੀਜਾ ਮੰਨੋ।
ਲਓ ਜੀ, ਤੀਜਾ ਸੂਆ ਦੋਸਤੋ ਤੁਸੀਂ ਮੰਨ ਲਿਓ, ਠੀਕ ਆ। ਤੇ ਦਿਨ ਵੀਰ ਸੇਵਕ ਇੱਕ ਵਾਰੀ ਰਿਪੀਟ ਕਰੀ, ਕਿੰਨੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ ਦਿਨ ਵੀਰ ਜੀ ਉਹ ਆਂਦੇ ਵੀ ਦਸ ਦਸ ਕੁ ਦਿਨ ਹੋਏ ਆ, ਬੱਚਾ ਜੇ ਵੇਖ ਲਓ ਤੁਸੀਂ, ਮੰਨ ਲਓ ਦਸ ਨਹੀਂ ਬਾਰਾਂ ਲਾ ਲਓ।
ਅੱਛਾ ਜੀ, ਮਗਰ ਕੱਟਾ। ਲਓ ਜੀ, ਇਹ ਕੱਟਾ ਹੈ, ਮੇਲ ਕਾਫ ਆ। ਦਸਾਂ ਨਹੀਂ ਤਾਂ ਬਾਰਾਂ ਦਿਨਾਂ ਦਾ ਦੋਸਤੋ ਤੁਸੀਂ ਮੰਨ ਸਕਦੇ ਜੇ, ਤਾਂ ਦਸ ਹੀ ਕਿਲੋ ਜਿਹੜਾ ਦੁੱਧ ਬਿਲਕੁਲ ਹਾਜ਼ਰ ਆ, ਮੌਜੂਦ ਆ, ਠੀਕ ਆ। ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ ਕੋਈ ਦੋਸਤੋ, ਡੇਢ ਪੌਣੇ ਦੋ ਕੁ ਵਜੇ ਦਾ ਸਮਾਂ ਹੈ ਦੁਪਹਿਰ ਦਾ, ਠੀਕ ਆ।
ਸੰਧੂ ਸਾਹਿਬ,
ਤੇ ਤਰੀਕ ਅੱਜ ਤੀਹ ਸਤੰਬਰ ਹੈਗੀ ਆ।
ਮੈਂ ਮੈਂ ਇਹਦੀ ਚਵਾਈ ਮਾੜੀ ਹੋਵੇ ਆਪਣੀ ਜ਼ਿੰਮੇਵਾਰੀ ਹੋਊਗੀ, ਫਿਰ ਤਾਂ ਕਾਲਾਂ ਨੂੰ ਮੈਂ ਪੂਰੀ ਬਣਦੀ ਆ, ਬਣਦੀ ਥਣਦੀ ਆ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਬਾਕੀ ਅਜੇ ਸਮਾਂ ਜਿਹੜਾ ਦੋਸਤੋ ਸ਼ਾਮ ਦੀ ਚਵਾਈ ਦਾ ਕਾਫੀ ਪਿਆ ਹੈ, ਇਸ ਕਰਕੇ ਬਣਿਆ ਥਣਿਆ ਜਿੰਨਾ ਪਸ਼ੂ ਆ ਉਹ ਤੁਸੀਂ ਵੇਖ ਸਕਦੇ ਜੇ, ਠੀਕ ਆ। ਤੇ ਆਹ ਦੇਖ ਸਕਦੇ ਹੋ ਥਣ ਲੇਵਾ, ਠੀਕ ਆ।
ਥੋੜੀ ਕੁ ਚਲੋ ਲਿਸ ਪੁਣੇ 'ਚ ਹੈਗੀ ਆ,
ਹੂੰ ਬਿਲਕੁਲ। ਤੇ ਅੱਛਾ ਸੇਵਕ ਵੀਰ, ਦਸ ਕਿਲੋ ਹੁਣ ਤੁਸੀਂ ਦੱਸਤਾ ਦੁੱਧ, ਧਾਰ ਧੂਰ ਚਵਾਈ ਚੰਗੀ ਹੈ, ਵਰਦੀ ਵੁਰਦੀ ਪੂਰੀ ਹੈ?
ਐ ਓਕੇ ਆ ਵੀਰ ਜੀ, ਚਵਾਈ ਚਵਾਈ ਐ ਪੂਰੀ ਚਵਾਈ ਓਕੇ ਆ, ਪਸਮਾ ਇੱਕੋ ਜਿਹਾ ਵਾ।
ਆ ਹਾਂ
ਤੇ ਦੁੱਧ ਦਸ ਲੀਟਰ ਮੇਰਾ ਵੀਰ ਜਿੰਨੇ ਵੀ ਖੜਨੀ ਤਸੱਲੀ ਕਰਕੇ ਖੜੇ, ਬਾਅਦ ਚੋਂ ਲਾਮਾ ਨਾ ਦਵੇ। ਇੱਥੇ ਭਲਕੇ ਲਾਮਾ ਨਹੀਂ ਦੇਣਾ ਵੀ ਇਹ ਤਸੱਲੀ ਕਰ ਲੇ, ਭਲਕੇ ਕੋਈ ਆਖੇ ਵੀ ਵੀਰ ਜੀ ਇਹ ਮਿਲਦੀ ਨਹੀਂ ਆ, ਇਹ ਚੋਣ ਨਹੀਂ ਦਿੰਦੀ, ਇਹ ਲੱਤਾਂ ਮੇਰੇ ਘਰੋਂ ਚੋ ਕੇ ਲੈ ਜੇ।
ਹੂੰ ਹੂੰ ਹੂੰ
ਪਰ ਸੰਧੂ ਸਾਹਿਬ ਜੇ ਕਿਸੇ ਨੂੰ ਸੱਚਾਈ ਦੱਸੀਏ, ਉਹ ਸੱਚਾਈ ਵਾਲੇ ਬੰਨੇ ਨਹੀਂ ਜੋ ਆਉਂਦਾ।
ਬਿਲਕੁਲ ਜੀ।
ਮੈਂ ਦੋ ਤਿੰਨਾਂ ਬੰਦਿਆਂ ਨੇ ਵੇਖ ਲਿਆ, ਗਾਈ ਖੜੀ ਸੀ ਬੰਦਿਆਂ ਨੇ ਇਥੋਂ ਦਸ ਦਿਨ ਚੋਗੇ ਤੇ ਕੱਲ ਮੈਨੂੰ ਫੋਨ ਲਾਈ ਜਾਣ, ਬਾਬਾ ਜੀ ਗਾਂ ਤੇ ਮਿਲਦੀ ਨਹੀਂ ਹੈ, ਗਾਂ ਤੇ ਮਿਲਦੀ ਨਹੀਂ, ਦਸ ਦਿਨ ਕਿੱਦਾਂ ਚੋਂਦੇ ਰਹੇ ਆ।
ਹੂੰ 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 ਅੱਛਾ ਜੀ। ਹਾਂ
ਚੌਦਾਂ ਪੰਦਰਾਂ ਕਿਲੋ ਦੁੱਧ ਗਾਂ ਥੱਲੇ, ਦੁੱਧ ਵੀ ਹੈਗਾ, ਮਿਲਦੀ ਨਹੀਂ ਆ ਤੇ ਮਿਲਦੀ ਮੈਂ ਬਾਬੇ ਨੇ ਥੋੜਾ ਪੱਠੇ ਪਾਉਣੇ ਆਣ ਕੇ, ਪੱਠੇ ਤੁਸੀਂ ਪਾਉਣੇ ਆ।
ਹਾਂ ਹਾਂ ਲਿਓ ਜੀ, ਖੋਲ ਕੇ ਦੋਸਤੋ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਸਿੱਧੀਆਂ ਗੱਲਾਂ ਸੰਧੂ ਸਾਹਿਬ ਆਪਣੀਆਂ।
ਤੇ ਦੋ ਟਾਈਮ ਬਿਲਕੁਲ ਆਪਦੀ ਚਵਾਈ ਕਰ ਲਓ। ਦਸ ਕਿਲੋ ਵੀਰ ਨੇ ਜਿਹੜਾ ਦੁੱਧ ਆ ਜਿਹੜਾ ਦੋਸਤੋ ਦਸ ਕਿਲੋ ਦੱਸਿਆ, ਠੀਕ ਆ। ਬਾਕੀ ਆਪਦੀ ਵੈਰੀਫਾਈ ਕਰ ਲਓ, ਤਸੱਲੀ ਕਰ ਲਓ, ਠੀਕ ਆ। ਮਗਰ ਕੱਟਾ ਮੇਲ ਕਾਫ ਆ। ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਹਾਈਟ ਕੱਦ ਜਿਹੜਾ ਦੋਸਤੋ ਪੂਰਾ ਉੱਚਾ, ਠੀਕ ਆ। ਥੋੜਾ ਲਿਸਪਣ ਦੇ ਵਿੱਚ ਜ਼ਰੂਰ ਹੈਗੀ ਆ, ਠੀਕ ਆ, ਲਿਸਪਣ ਦੇ ਵਿੱਚ ਜ਼ਰੂਰ ਆ ਥੋੜੀ ਜੀ, ਬਾਕੀ ਰਿਕਵਰ ਹੋ ਜਾਊਗੀ, ਠੀਕ ਆ ਜੀ। ਸਰੀਰ ਪਿੰਡਾ ਜਿਹੜਾ ਦੋਸਤੋ ਸੇਵਾ ਕੋਈ ਵੀਰ ਅੱਗੇ ਚੰਗੀ ਕਰ ਲੂਗਾ ਤੇ ਮੱਝ ਜਿਹੜੀ ਦੋਸਤੋ ਤੁਸੀਂ ਫੁੱਲ ਹੈਵੀ ਬੋਡੀ weight ਕਰ ਲਓਗੇ ਤੇ ਜਿਹੜਾ ਦੋਸਤੋ ਹੋ ਸਕਦਾ ਵੀ ਹੋਰ ਦੁੱਧ ਵੀ ਵੱਧ ਜਾਏ, ਬਾਕੀ ਹੁਣ ਦਸ ਕਿਲੋ ਆ।
ਸੰਧੂ ਸਾਹਿਬ ਦੁੱਧ ਵਾਲੀ ਮੈਂ ਮੈਂ ਦੁੱਧ ਵਾਲੀ ਆ ਆ ਮੈਂ ਜਿਹਨੇ ਮੇਰੇ ਵੀਰ ਨੇ ਕਿਹਨੇ ਸਾਂਭੀ ਨਾ, ਮੈਂ ਹੋ ਜੂ ਸੈੱਟ।
ਅੱਛਾ ਜੀ, ਨਾ ਠੀਕ ਆ। ਤੇ ਕੀ ਮੁ- ਮੁੱਲ ਕੀ ਕਰਦੇ ਬਾਬਾ ਇਹਦਾ?
ਮੈਂ ਉਹਨੂੰ ਸੰਧੂ ਸਾਹਿਬ ਤੁਸੀਂ ਕਰ ਦੋ ਜਿੰਨਾ ਕਰਨਾ, ਕੋਈ ਨਹੀਂ ਵੇਚ ਦੋ ਅੱਜ ਦੀ ਵੇਚਣੀ ਆ।
ਨਹੀਂ ਦੱਸੋ, ਤੁਸੀਂ ਦੱਸੋ ਜੀ। ਹਾਂ ਛੱਡੋ।
ਵੀਰ ਜੀ ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾਈ ਜਾਓ, ਛਿਹੱਤਰ ਹਜ਼ਾਰ ਦੇ ਵਿੱਚ ਮਾਨਤਾਨ ਕਰ ਦਾਂਗੇ,
ਹਾਂ ਸੱਤਰ ਚੋਂ ਕਿ ਤਿਹੱਤਰ ਚੋਂ? ਪਝੱਤਰ ਚੋਂ?
ਪਝੱਤਰ ਹਜ਼ਾਰ।
ਅੱਛਾ ਜੀ, ਲਓ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ,
ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਤੀ ਆ, ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊ, ਠੀਕ ਆ। ਆਹ ਦੇਖੋ ਜੀ, ਠੀਕ ਆ। ਲਓ ਵੀ ਇਹ ਆ ਫੇਸ ਕੁਆਲਿਟੀ ਦੀ।
ਇਹਦਾ ਬਾਬਾ ਕਹਿੰਦੇ ਤਲਿਆਰਾ ਪਾ ਪਾਈ ਆਵੇ, ਵੇ ਕੀ ਬਣਾਇਆ ਵਾਲਾ
ਹਾਂ ਠੀਕ ਆ। ਅੱਛਾ ਵੀਰ ਸੇਵਕ, ਬੱਚਾ ਆ ਇਹਦੇ ਮਗਰ ਸੀ ਨਾ।
ਇਹ ਬੱਚਾ ਸੰਧੂ ਸਾਹਿਬ ਵਾਲਾ
ਲਓ ਜੀ, ਠੀਕ ਆ। ਇਸ ਤੋਂ ਬਾਅਦ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਮੱਝ ਦਿਖਾਉਣੀ ਆ, ਉਹ ਵੀ ਸੂਈ ਸਵਾਈ ਆ। ਇਹਦੀ ਡਿਟੇਲ ਕੀ ਹੈ ਜੀ?
ਆ, ਵੇਖ ਲਓ ਸੰਧੂ ਸਾਹਿਬ।
ਇਹ ਸੂਆ ਕਿੰਨਵਾਂ ਸੂਈ?
ਇਹ ਤੇ ਵੀਰ ਜੀ ਉੱਤੇ ਜਾਂਦੇ ਘਰ ਵਾਲੇ,
ਅੱਛਾ,
ਤੁਹਾਨੂੰ ਦੱਸਿਆ ਵੀ ਅੱਗੇ ਵੀ ਜਿਹੜੇ ਵੀਰ ਨੇ ਲੈਣੀ ਆਪਦੀ ਸਮਝਣਾ ਵੇਖੇ, ਚੌਥਾ ਮੰਨੇ ਪੰਜਵਾਂ ਮੰਨੇ, ਵੇਖੇ ਆਪਦੀ ਤਸੱਲੀ ਨਾਲ ਮੇਰਾ ਵੀਰ।
ਹੂੰ ਦਿਨ ਕਿੰਨੇ ਹੋ ਗਏ ਬਾਬਾ?
ਹਾਂਜੀ, ਦੇਣ ਆ ਵੀਰ ਜੀ ਬੱਚਾ ਜੋ ਕੱਟਾ ਜੋ ਮਗਰ, ਠੀਕ ਹੈ ਜੀ।
ਦਿਨ ਹੂੰ ਹੂੰ ਹੋਊਗਾ ਦਸਾਂ ਪੰਦਰਾਂ ਦਿਨ ਦੇ ਲਾਗੇ।
ਹੁਣ ਪੰਦਰਾਂ ਕੁ ਦਿਨਾਂ ਦੇ ਲਾਗੇ ਬੰਨੇ ਹੋਣਾ ਜੀ ਇਹਨਾਂ ਦਾ
ਲਓ ਜੀ, ਮਗਰ ਜਿਹੜਾ ਦੋਸਤੋ ਕੱਟਾ ਹੈ, ਠੀਕ ਆ। ਆਹ ਵੇਖ ਸਕਦੇ ਹੋ, ਨੀਲੀ ਦਾ ਮਗਰ ਕੱਟਾ ਤੇ ਪੰਦਰਾਂ ਕੁ ਦਿਨਾਂ ਦਾ ਸੂਆ ਤੁਸੀਂ ਮੰਨ ਕੇ ਸੌਦਾ ਕਰ ਲਿਓ। ਸੂਆ ਕੋਈ ਵੀਰ ਦੂਜਾ ਮੰਨ ਲੈ, ਤੀਜਾ ਮੰਨ ਲੈ, ਠੀਕ ਆ। ਬਾਕੀ ਆਪੋ ਆਪਣੀ ਸਮਝ ਹਰ ਇੱਕ ਦੀ। ਤੇ ਦੁੱਧ ਹੁਣ ਬਾਬਾ ਜੀ ਥੱਲੇ ਕਿੰਨਾ ਚਵਾ ਦਿਆਂਗੇ ਤੇ?
ਦੁੱਧ ਵੀਰ ਜੀ ਇਹਦੀ ਆਪਾਂ ਨੂੰ ਜਿੱਥੋਂ ਤੱਕ ਇਹਦੀ ਗਰੰਟੀ ਹੈ ਤੇਰਾਂ ਲੀਟਰ ਦੀ। ਮੈਂ ਇਹਦੀ ਨੇ ਥੋੜਾ ਆਣ ਕੇ ਓਪਰਾ ਕੀਤਾ ਵਾ ਆਣ ਕੇ, ਦੋ ਤਿੰਨ ਦਿਨ ਹੋ ਗਏ, ਹੁਣ ਕੱਲ ਦਾ ਇਹਨੇ ਪੱਠੇ ਰੱਖੇ ਆ।
ਤੇਰਾਂ ਲੀਟਰ। ਹਾਂਜੀ,
ਹੁਣ ਜਿਹੜਾ ਦੁੱਧ ਆ, ਦੁੱਧ ਆਪਾਂ ਦਸ ਲੀਟਰ ਦੀ ਆਪਣੇ ਘਰੋਂ ਗਰੰਟੀ ਦਿੰਦੇ ਆ, ਦਸ ਗਿਆਰਾਂ ਲੀਟਰ ਜਿਹੜਾ ਮਰਜ਼ੀ ਕੋਈ ਵੀਰ ਮੇਰਾ ਚੋਗੇ ਲੈ ਜੇ, ਆਪਦੀ ਤਸੱਲੀ ਕਰਕੇ ਖੜੇ।
ਹਾਂ ਹਾਂ ਹੂੰ ਠੀਕ ਆ ਜੀ।
ਬਾਕੀ ਵੱਡੀ ਮੈਂ ਆ, ਤੁਸੀਂ ਐਂ ਵਿਖਾ ਦਿਓ ਵੀਰਾਂ ਨੂੰ, ਆ ਬੇਲ ਬਾਲ ਦੀ ਮੈਂ ਚੰਗੀ ਆ ਵੇਖੋ।
ਹੂੰ ਲਓ ਜੀ, ਲੰਬਾਈ, ਹਾਈਟ, ਕੱਦ ਜਿਹੜਾ ਦੋਸਤੋ ਸਾਰਾ ਫੁੱਲ ਵੱਡੀ ਹਾਈਟ ਦੀ ਜਿਹੜੀ ਇਹ ਮੱਝ ਆ, ਠੀਕ ਆ, ਵੱਡੇ ਕੱਦ ਬੁੱਤ ਦੇ ਵਿੱਚ। ਸੋ ਬਾਕੀ ਜਿਹੜਾ ਹੁਣ ਮੌਕੇ ਦਾ ਦੁੱਧ ਜਿਹੜਾ ਦੋਸਤੋ ਕੋਈ ਦਸ ਕਿਲੋ ਵੀਰ ਚੋਲੇ, ਕੋਈ ਬਾਰਾਂ ਕਿਲੋ ਚੋਲੇ, ਵੀ ਗਿਆਰਾਂ ਬਾਰਾਂ ਲੀਟਰ। ਬਾਬਾ ਹੁਣ ਜਿਹੜਾ ਮੁੱਕ ਦੀ ਗੱਲ ਵੀ ਗਿਆਰਾਂ ਬਾਰਾਂ ਹਾਜ਼ਰ ਹੋਊਗਾ ਕਿ ਦਸ?
ਯਾਰ ਗਿਆਰਾਂ ਕਿਲੋ ਦੁੱਧ ਹਾਜ਼ਰ ਹੋਊਗਾ, ਦਸ ਕਿਲੋ ਜਿਹੜਾ ਮਰਜ਼ੀ ਮੇਰਾ ਵੀਰ ਆਣ ਕੇ, ਕਿਲੋ ਖੰਡ ਤਾਂ ਠਾਂ ਹੋ ਸਕਦਾ ਵਾ।
ਲਓ ਜੀ, ਦਸ ਕਿਲੋ ਤੋਂ ਬਾਬਾ ਕਹਿੰਦਾ ਵੀ ਇੱਕ ਪਾਈਆ ਵੀ ਨਹੀਂ ਘਟਦਾਗਾ ਦੋਸਤੋ।
ਦਸ ਕਿਲੋ ਦੇ ਇੱਕ ਪਾਈਆ ਵੀ ਨਹੀਂ ਘਟਦਾ ਦੁੱਧ। ਹਾਂਜੀ,
ਬਾਕੀ ਦਸ ਤੋਂ ਪਲੱਸ ਹੀ ਹੋਊਗਾ, ਗਿਆਰਾਂ ਚੋਲੋ, ਸਾਢੇ ਦਸ ਚੋਲੋ, ਠੀਕ ਆ। ਹਾਈਟ ਕੱਦ ਦੀ ਮੈਂ ਪਹਿਲਾਂ ਨੋਟ ਕਰਾਤਾ, ਫੁੱਲ ਵੱਡੀ ਹਾਈਟ ਆ। ਫੇਸ ਕੁਆਲਿਟੀ ਵੇਖ ਸਕਦੇ ਦੋਸਤੋ, ਸਿੰਗਾਂ ਦੀ ਬਣਤਰ, ਪੂਰਾ ਮੂੰਹ ਮੱਥਾ, ਮੱਝ ਦਾ ਪੂਰਾ ਬਾਡੀ ਸਟਰਕਚਰ ਕਾਫੀ ਚੰਗਾ ਦੇਖੋ ਜੀ, ਠੀਕ ਆ। ਵੱਡੇ ਸਰੀਰਕ ਢਾਂਚੇ ਦੀ ਮੱਝ ਆ ਤੇ ਖੋਲ ਕੇ ਵੀ ਤੁਹਾਨੂੰ ਆਪਾਂ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ, ਠੀਕ ਆ। ਲਿਆਓ ਵੀਰ ਜੀ ਤੋੜ ਦਈਏ। ਆਹ ਲਓ ਜੀ, ਦੂਜੇ ਨੰਬਰ ਦਾ ਦੂਜੇ ਨੰਬਰ ਤੇ ਦੋਸਤੋ ਜਿਹੜੀ ਇਹ ਵੀਰ ਸੇਵਕ ਦੇ ਕੋਲੇ ਮੱਝ ਆ, ਠੀਕ ਆ। ਦੁੱਧ ਵੈਸੇ ਇਹਦੇ ਥੱਲੇ ਵੀ ਬਿਲਕੁਲ ਦਸ ਕਿਲੋ ਜਿਹੜਾ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਪੰਦਰਾਂ ਦਿਨਾਂ ਦੀ ਸੂਈ ਆ, ਠੀਕ ਆ ਜੀ। ਆਹ ਦੇਖੋ, ਸੋ ਵੱਡੇ ਕੱਦ ਬੁੱਤ ਵਾਲੀ ਆ। ਬਾਕੀ ਜਿੰਨਾ ਦੁੱਧ ਦੋਸਤੋ ਇਸ ਘਰੋਂ ਦੱਸਿਆ ਜਾਊਗਾ ਉਹਨਾਂ ਦੁੱਧ ਜਿਹੜਾ ਬਿਲਕੁਲ ਜ਼ਰੂਰ ਨਿਕਲੂਗਾ, ਕੋਈ ਜ਼ਿਆਦਾ ਜਿਹੜਾ ਦੋਸਤੋ ਵਧਾ ਚੜਾ ਕੇ ਗੱਲ ਨਹੀਂ ਕੀਤੀ ਜਾਂਦੀ ਕਿ, ਠੀਕ ਆ। ਬਾਕੀ ਆਪਦੀ ਤਸੱਲੀ ਆ, ਫਿਰ ਵੀ ਕੋਈ ਵੀਰ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਪਸ਼ੂ ਨੂੰ।
ਪਤਾ ਕੀ ਗੱਲ ਆ ਸੰਧੂ ਸਾਹਿਬ, ਆਪਦੀ ਕੋਈ ਵੀਰ ਤਸੱਲੀ ਕਰਕੇ ਖੜੇ, ਭਲਕੇ ਲਾਮਾ ਨਹੀਂ ਲੈਣਾ ਕਿਸੇ ਤੋਂ ਆਪਾਂ, ਠੀਕ ਤਾਂ ਨਹੀਂ?
ਹਾਂ ਹਾਂ
ਪਰ ਵੀਰ ਜੀ ਸੰਧੂ ਸਾਹਿਬ ਜਿੰਨਾ ਵੀ ਕਿਸੇ ਵੀਰ ਨੂੰ ਸੱਚ ਦੱਸੋ ਨਾ, ਉਹ ਕਹਿੰਦੇ ਵੀ ਨਹੀਂ।
ਹਾਂ ਹਾਂ
ਗੱਲ ਉਹ ਆ ਵੀ ਝੂਠ ਵਾਲੇ ਬੰਨੇ ਜ਼ਿਆਦਾ ਹੁੰਦਾ ਨਾ, ਆਪਾਂ ਮਾਰਦੇ ਹੀ ਆ।
ਬਿਲਕੁਲ ਜੀ,
ਜੇ ਆ ਮੈਂ ਇਹਦੀ ਬੈਕ ਚੈੱਕ ਕਰਨੀ ਹੋਊਗੀ ਤੇ ਆਪਾਂ ਬੰਦੇ ਨੂੰ ਨੰਬਰ ਵੀ ਦੇ ਦਾਂਗੇ, ਬੈਕ ਚੈੱਕ ਕਰ ਲੈਣਾ।
ਹਾਂ
ਜੇ ਇਹਦੀ ਵੀ ਕਰਨੀ ਹੁੰਦੀ ਇਹਦੀ ਵੀ ਚੈੱਕ ਕਰ ਲੈਣਾ। ਇਹ ਦੂਰੋਂ ਨਹੀਂ ਆਈਆਂ ਮਈਆਂ।
ਬਿਲਕੁਲ ਜੀ, ਸਹੀ ਹੈ ਜੀ।
ਹਾਂਜੀ,
ਤੇ ਵੀਰ ਸੇਵਕ ਕੀ ਮੁੱਲ ਕਰੇਗਾ ਇਹਦਾ ਫਿਰ?
ਇਹਦਾ ਮੁੱਲ ਵੀਰ ਜੀ ਅਠੱਤਰ ਹਜ਼ਾਰ ਕਰਦੇ ਆ, ਦੋ ਹਜ਼ਾਰ ਰੁਪਈਆ ਮਾਨਤਾਨ ਕਰ ਦਾਂਗੇ ਅਠੱਤਰ ਹਜ਼ਾਰ ਚੋਂ, ਅਠੱਤਰ ਹਜ਼ਾਰ ਚੋਂ ਦੋ ਹੀ।
ਹਾਂ, ਅਠੱਤਰ ਚੋਂ ਛਿਹੱਤਰ ਹਜ਼ਾਰ ਦੀ ਲੈ ਦੇ।
ਹਾਂਜੀ, ਛਿਹੱਤਰ ਹਜ਼ਾਰ ਦੀ ਲੈ ਦੇ, ਉਹਦੇ ਵਿੱਚ ਛੋਟ ਛੱਪਾ ਹੋ ਜਾਊਗਾ।
ਹਾਂਜੀ ਠੀਕ ਆ ਜੀ,
ਵਾਲੀ ਗੱਲ ਜੇ ਮੱਝ ਰਹਿ ਗਈ ਆਪਣੇ ਕੋਲ, ਦੁੱਧ ਬਾਬਾ ਜੀ ਥੱਲੋਂ ਬਾਰਾਂ ਲੀਟਰ ਚਵਾ ਦਾਂਗੇ ਆਪਾਂ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਛਿਹੱਤਰ ਹਜ਼ਾਰ ਦੀ ਹਾਂ ਨਾ ਹੈ, ਅਠੱਤਰ ਹਜ਼ਾਰ ਮੁੱਲ ਆ, ਬਾਕੀ ਆਰਡਰ ਦੀ ਕੁਆਲਿਟੀ ਚੰਗੀ ਆ, ਠੀਕ ਆ।
ਪਰ ਸੰਧੂ ਸਾਹਿਬ ਇੱਕ ਬੇਨਤੀ ਆ, ਜਿਹੜੇ ਵੀਰ ਨੇ ਖੜਨੀ ਆ ਨਾ, ਮੇਰਾ ਵੀਰ ਇੱਥੇ ਭਾਵੇਂ ਮੇਰੇ ਕੋਲ ਆਣ ਕੇ ਦੋ ਟਾਈਮ ਚੋਲੇ, ਕਿਰਾਇਆ ਭਾੜਾ ਨੂੰ ਮੈਂ ਦੇ ਦੂੰ, ਤੇਲ ਖਰਚਾ ਮੈਂ ਦੇ ਦੂੰਗਾ, ਪਰ ਭਲਕੇ ਲਾਮਾ ਨਾ ਕੋ ਮੇਰਾ ਵੀਰ ਦਵੇ ਵੀ ਇਹ ਜਨਾਨੀ ਨੂੰ ਨਹੀਂ ਥੱਲੇ ਬਹਿਣ ਦਿੰਦੀ, ਇਹ ਬੰਦੇ ਨੂੰ ਨਹੀਂ ਬਹਿਣ ਦਿੰਦੀ।
ਹਾਂ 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 ਬਿਲਕੁਲ, ਹਾਂ ਇਹ ਪਹਿਲਾਂ ਤਸੱਲੀ ਕਰ ਲਓ ਆਣ ਕੇ।
ਇਹ ਆਪਦੀ ਤਸੱਲੀ ਕਰਕੇ ਖੜੇ ਬਾਬਾ ਜੀ। ਬਾਅਦ ਚੋਂ ਲੋਕ ਕਹਿੰਦੇ ਜੀ ਜਥੇਦਾਰ ਸਾਹਿਬ ਤੁਸੀਂ ਬਾਣਾ ਪਾਇਆ ਵਾ, ਇਹ ਥੱਲੇ ਨਹੀਂ ਬਹਿਣ ਦਿੰਦੀ, ਆ ਐ ਨਹੀਂ ਕਰਨ ਦਿੰਦੀ। ਠੀਕ ਹੈ ਨਾ ਵੀਰ ਜੀ, ਆਪਣੇ ਘਰ ਦੀ ਗਰੰਟੀ ਆ।
ਹੂੰ ਹੂੰ
ਬਾਕੀ ਵੀਰਾਂ ਨੇ ਵਹੀਂ ਪਈ ਮੈਂ ਖੜੀ ਝੋਟੀ, ਚਲੋ ਬਜ਼ੁਰਗ ਬੰਦੇ ਨਾਲ ਖੜੀ, ਮੈਂ ਝੂਲਦੀ ਸੀ ਝੋਟੀ, ਚਲੋ ਮੈਨੂੰ ਨਹੀਂ ਪਤਾ ਇਹ, ਮੈਂ ਝੂਲਦੀ ਸੀ, ਮੈਂ ਆ ਭਾਜੀ ਲੱਦ ਕੇ ਭੇਜ ਦੋ। ਆਪਾਂ ਜਿੰਨਾਂ ਕੋਲੇ ਲੱਦ ਕੇ ਵਾਪਸੀ ਉਹਨਾਂ ਦੇ ਘਰੇ ਘੱਲਤੀ ਆ ਵੀ ਲਓ ਭਾਜੀ ਇਹਦੀ ਚੱਕੋ।
ਬਿਲ ਬਿਲਕੁਲ ਜੀ। ਸੋ ਦੋਸਤੋ ਇਹ ਬਿਲਕੁਲ ਜ਼ਰੂਰ ਨੋਟ ਕਰ ਲਿਓ, ਜਿਸ ਘਰੋਂ ਵੀ ਪਸ਼ੂ ਖਰੀਦਣਾ, ਮੈਂ ਪਹਿਲਾਂ ਵਾਰ-ਵਾਰ ਤਾਂ ਕਹਿੰਦਾ ਵੀ ਤਸੱਲੀ ਆ ਉਸ ਘਰੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਤੁਹਾਡਾ ਕੁਛ ਨਹੀਂ ਜਾਂਦਾਗਾ। ਸਾਈ ਬਿਆਨਾ ਕਰਕੇ ਤਸੱਲੀ ਕਰ ਲਓ, ਨਹੀਂ ਫਿੱਟ ਬਹਿੰਦਾ ਪਸ਼ੂ ਤੁਸੀਂ ਛੱਡ ਕੇ ਜਾ ਸਕਦੇ ਜੇ।
ਸੰਧੂ ਸਾਹਿਬ ਫੇਰ ਵੀ ਨਹੀਂ ਕੋਈ ਗੱਲ, ਨਾ ਵੀ ਫਿੱਟ ਪਵੇ। ਅੱਗੇ ਇੱਥੇ ਚਾਰ ਦਿਨ ਬੰਦਾ ਆਉਂਦਾ ਰਿਹਾ ਆਪਣਾ ਵੀਡੀਓ ਵੇਖ ਕੇ, ਉਹਦੇ ਫਿੱਟ ਨਹੀਂ ਬੈਠੀ।
ਹਾਂਜੀ
ਮੈਂ ਕੋਈ ਗੱਲ ਨਹੀਂ ਵੀਰ ਜੀ, ਤੁਹਾਡਾ ਰੁਪਈਆ ਪੰਜ ਸੌ ਆਇਆ, ਲਓ ਚਾਹ ਪਾਣੀ ਛਕੋ, ਇਹ ਫੇਰ ਵਿਕਦੀਆਂ ਰਹਿਣੀਆਂ, ਇੱਥੇ ਕਿਤੇ ਕਿੱਡੀ ਕੁ ਗੱਲ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ,
ਕਿਉਂ ਸੰਧੂ ਸਾਹਿਬ, ਪਰ ਕਾਹਤੋਂ ਆਪਾਂ ਕਿਸੇ ਨਾਲ ਠੱਗੀ ਠੋਰੀ ਕਰਨੀ ਐਵੇਂ ਵੀਰ ਜੀ।
ਨਾ ਜੀ ਨਾ। ਸੋ ਝੂਠ ਦਾ ਬੋਲਬਾਲਾ ਜਿਹੜਾ ਦੋਸਤੋ ਅੱਜ ਬਹੁਤ ਹਾਵੀ ਆ, ਜ਼ਿਆਦਾ ਹੈ, ਇਸ ਕਰਕੇ ਝੂਠ ਤੋਂ ਵੀ ਬਚੋ। ਜਿੱਥੇ ਕੋਈ ਜ਼ਿਆਦਾ ਝੂਠ ਵੱਜਦਾ ਉਸ ਬੰਦੇ ਤੋਂ ਪਸ਼ੂ ਲੈਣਾ ਵੀ ਤੁਸੀਂ ਬੰਦ ਕਰ ਦਿਓ। ਜਿੱਥੇ ਸੱਚਾਈ ਆ, ਜਿੱਥੇ ਤੁਹਾਨੂੰ ਕੋਈ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਜੋ ਪਸ਼ੂ ਦੱਸਿਆ ਜਾਂਦਾ ਉਹ ਰੇਟ ਨਿਕਲਦਾ, ਉੱਥੋਂ ਮੇਰਾ ਵੀਰ ਪਸ਼ੂ ਜ਼ਰੂਰ ਇੱਕ ਵਾਰੀ ਟਰਾਈ ਮਾਰਿਆ ਕਰੋ, ਖਰੀਦਿਆ ਕਰੋ, ਦੋ ਡੰਗ ਚੋਲਿਆ ਕਰੋ, ਤਿੰਨ ਟਾਈਮ ਚੋਲਿਆ ਕਰੋ।
ਸੰਧੂ ਸਾਹਿਬ ਤਕਾਲ
ਵੀਰ ਸੇਵਕ ਦਾ ਇਸੇ ਤਰ੍ਹਾਂ ਜਿਹੜਾ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਤੇ ਆਰਡਰ ਦੀ ਕੁਆਲਿਟੀ ਵੇਖ ਸਕਦੇ ਦੋਸਤੋ, ਬਿਲਕੁਲ ਜਿਵੇਂ ਜਿਵੇਂ ਸਮਾਂ ਸ਼ਾਮ ਦਾ ਬਿਲਕੁਲ ਨੇੜੇ ਆਉਂਦਾ ਜਾਂਦਾ, ਉਵੇਂ ਜਿਹੜਾ ਦੋਸਤੋ ਭਾਂਡਾ ਹਵਾਨਾ ਲੇਵਾ ਬਣਨਾ ਸ਼ੁਰੂ ਹੋ ਗਿਆ, ਠੀਕ ਆ, ਉਸੇ ਤਰ੍ਹਾਂ ਹੀ।
ਤਕਾਲਾਂ ਨੂੰ ਐ ਬੰਦੀ ਜਾਣੀ ਬਾਬਾ, ਦੁੱਧ ਵਾਲੀ ਆ, ਖੁਰਦੀ ਆ, ਜਿਹਨੇ ਦੁੱਧ ਦੇਣਾ ਪਸ਼ੂ ਨੇ ਖੁਰਨਾ ਹੀ ਖੁਰਨਾ।
ਹਾਂ
ਸੰਧੂ ਸਾਹਿਬ
ਅੱਛਾ ਸੇਵਕ ਵੀਰੇ ਨੰਬਰ ਬੋਲ ਗਿਆ ਆਪਣੇ।
ਨੰਬਰ ਸੰਧੂ ਸਾਹਿਬ ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ।
ਹਾਂਜੀ ਠੀਕ ਹੈ ਜੀ, ਓਕੇ ਸੇਵਕ ਵੀਰ।
ਹਾਂਜੀ,
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ।